Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੂਨਾਈਟਿਡ ਟਰੇਡ ਯੂਨੀਅਨ ਵੱਲੋਂ ਡਰਾਈਵਰਾਂ, ਮਿੰਨੀ ਟਰਾਂਸਪੋਰਟ ਵਾਲਿਆਂ ਨੂੰ ਆ ਰਹੀਆਂ ਸਮੱਸਿਆਵਾਂ ਦੇ ਹੱਲ ਲਈ ਡਿਪਟੀ ਕਮਿਸ਼ਨਰ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜਿਆ ਗਿਆ, ਜਿਸ ਵਿੱਚ ਮਿੰਨੀ ਟਰਾਂਸਪੋਰਟ ਨੂੰ ਬਚਾਉਣ ਲਈ ਮੋਟਰਸਾਈਕਲ ਰੇਹੜੀਆਂ ਅਤੇ ਗੈਰ ਕਾਨੂੰਨੀ ਵਾਹਨ ਤੁਰੰਤ ਬੰਦ ਕੀਤੇ ਜਾਣ ਅਤੇ ਇਹਨਾਂ ਨੂੰ ਤਿਆਰ, ਵੇਚਣ ਅਤੇ ਰਿਪੇਅਰ ਕਰਨ ਵਾਲੀਆਂ ਵਰਕਸ਼ਾਪਾਂ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇਸ ਦੇ ਨਾਲ ਹੀ ਪੁਲਿਸ ਨਾਕਿਆਂ ਤੇ ਚੈਕਿੰਗ ਵਿੱਚ ਇਕਸਾਰਤਾ ਲਿਆਉਣ ਲਈ ਜੁਗਾੜੂ ਰੇਹੜੀਆਂ ਅਤੇ ਗੈਰ ਕਾਨੂੰਨੀ ਵਾਹਨਾਂ ਦੇ ਪੇਪਰ ਚੈੱਕ ਕਰਨ ਲਈ ਹਦਾਇਤ ਜਾਰੀ ਕਰਨ ਦੀ ਮੰਗ ਹੋਈ ਮੰਗ ਪੱਤਰ ਵਿੱਚ ਰੱਖੀ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਹਰਜਿੰਦਰ ਸਿੰਘ ਗਿੱਲ, ਸੂਬਾ ਪ੍ਰਧਾਨ ਪੰਜਾਬ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਸਾਡੀ ਯੂਨੀਅਨ ਹੈ। ਜਗਾੜੂ ਰੇਹੜੀਆਂ ਵਾਸਤੇ ਅਸੀਂ ਜਿਹੜਾ ਇਹ ਸਾਨੂੰ ਘੱਟੋ ਘੱਟ ਦੋ ਢਾਈ ਸਾਲ ਹੋ ਗਏ ਆ ਸੜਕਾਂ ਤੇ ਸਾਡੇ ਜਿਹੜੇ ਡਰਾਈਵਰ ਆਪਰੇਟਰ ਰੋਡਾਂ ਤੇ ਤੁਰੇ ਫਿਰਦੇ ਆ। ਜਗਾੜੂ ਰੇਹੜੀਆਂ ਜਿਹੜੀਆਂ ਸ਼ਰੇਆਮ ਸੜਕਾਂ ਦੇ ਉੱਤੇ ਘੁੰਮਦੀਆਂ ਤੇ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਹਾਈ ਕੋਰਟ ਚੋਂ ਕੇਸ ਵੀ ਜਿੱਤੇ ਆ, ਤਾਂ ਵੀ ਇਹਦੇ ਲਾਗੂ ਨਹੀਂ ਕਰਨ ਦੇ, ਕਿਉਂਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ ਜਿੰਨੇ ਵੀ ਗੈਰ ਕਾਨੂੰਨੀ ਕੰਮ ਉਹਨਾਂ ਨੂੰ ਪਹਿਲ ਦੇ ਰਹੀ ਆ। ਜਿਹੜੇ ਆਪਣੀ ਮਿਹਨਤ ਕਰਕੇ ਜਿਹੜੇ ਗੁਜ਼ਾਰਾ ਕਰਦੇ ਆ, ਉਧਰ ਇਹਨਾਂ ਦਾ ਧਿਆਨ ਨਹੀਂ, ਉਹਨਾਂ ਨੂੰ ਲੁੱਟਣ ਵੱਲੇ ਧਿਆਨ ਰੱਖਿਆ।
ਸਭ ਤੋਂ ਹਾਸੇ ਇਹਨਾਂ ਨਾਲ ਕਰਕੇ ਹੁੰਦੇ ਆ ਜੀ।
ਹਾਸੇ ਇਹਨਾਂ ਕਰਕੇ ਹੁੰਦੇ ਆ। ਜੇ ਹੁਣ ਇੱਕ ਮੋਟਰਸਾਈਕਲ ਆ, ਉਹਨੂੰ ਤਿੰਨ ਬੰਦੇ ਬਹਿਣ ਜਾਂ ਤਿੰਨ ਸਵਾਰੀਆਂ ਬਹਿਣ, ਉਹਨੂੰ ਇਹਨਾਂ ਟ੍ਰਿਪਲ ਸਵਾਰੀ ਕਰਕੇ ਤੇ ਚਲਾਨ ਕਰ ਦਿੰਦੇ ਆ। ਤੇ ਜਗਾੜੂ ਰੇਹੜੀ ਦੇ ਮਗਰ ਜਿਹੜੇ ਦਸ ਦਸ ਬੰਦੇ ਬਿਠਾਏ ਹੁੰਦੇ ਆ, ਓਵਰਲੋਡਿੰਗ ਹੁੰਦੀ ਹੈ। ਇਹਨਾਂ ਦੀ ਓਵਰਲੋਡਿੰਗ ਹੈ। ਜੇ ਸਾਡੀ ਗੱਡੀ ਦਾ ਡਾਲਾ ਖੁੱਲਾ, ਉਹਨੂੰ ਓਵਰਲੋਡਿੰਗ ਕਰ ਦਿੰਦੇ। ਜੇ ਥੋੜਾ ਬਹੁਤਾ ਹਾਈਟ ਆ, ਉਹ ਵੀ ਓਵਰਲੋਡਿੰਗ ਆ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਕਿ ਜੇ ਇਹਦੇ ਜਗਾੜੂ ਰੇਹੜੀਆਂ ਬੰਦ ਨਹੀਂ ਕਰਦੇ, ਅੱਜ ਡੀਸੀ ਸਾਹਿਬ ਤੋਂ ਇਹੋ ਕਰਕੇ ਜਾਣਾ ਕਿ ਜੇ ਤੁਸੀਂ ਅੱਜ ਇਹਨਾਂ ਨੇ ਕੀ ਕੀਤਾ ਕਿ ਲੈਟਰ ਕੱਢ ਦਿੱਤੀ ਹੈ ਕਿ ਜਿਹੜੀਆਂ ਅਹ, ਗੱਡੀਆਂ ਖਲੋਤੀਆਂ ਸਟੈਂਡ ਤੇ, ਉਹਨਾਂ ਦੇ ਜਾ ਕੇ ਚਲਾਨ ਕਰੋ, ਤੇ ਜਗਾੜੂ ਰੇਹੜੀਆਂ ਇਹਨਾਂ ਨੂੰ ਡੀਸੀ ਸਾਹਿਬ ਨੂੰ ਨਹੀਂ ਦੇਖਦੀਆਂ।
ਸਤਿ ਸ੍ਰੀ ਅਕਾਲ ਜੀ, ਮੈਂ ਸਾਹਿਬ ਸਿੰਘ ਅੰਮ੍ਰਿਤਸਰ ਤੋਂ। ਸਾਡੀ ਯੂਨੀਅਨ ਹੈ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ, ਇਹ ਸਾਰੇ ਪੰਜਾਬ 'ਚ ਕਵਰ ਕਰਦੇ ਯੂਨੀਅਨ ਇਹ। ਸਰ, ਅੱਜ ਸਾਡਾ ਮੁੱਦਾ ਵਾ ਜਗਾੜੂ ਮੋਟਰਸਾਈਕਲ ਰੇਹੜੀਆਂ ਦਾ। ਆਮ ਸੜਕਾਂ ਤੇ ਦੌੜਦੀਆਂ ਵਾ ਤੇ ਛੋਟੇ ਹਾਥੀ ਪਿਕਅਪ ਨੂੰ ਕੰਮ ਘੱਟ ਮਿਲਦਾ। ਜੇ ਅਸੀਂ ਕੰਮ ਕਰਦੇ ਵੀ ਆ ਤਾਂ ਸਾਨੂੰ ਮੁਲਾਜ਼ਮ ਟ੍ਰੈਫਿਕ ਵਾਲੇ ਜਾਂ ਥਾਣੇ ਵਾਲੇ ਸਾਨੂੰ ਰੋਕਦੇ ਆ। ਸਾਡਾ ਜੇ ਓਵਰਲੋਡ ਮਾਲ ਆ, ਜੇ ਡਾਲਾ ਖੁੱਲਾ ਵਾ ਤੇ ਸਾਡਾ ਚਲਾਨ ਆ। ਇਹ ਰੇਹੜੀ ਵਾਲਾ ਵੀਹ ਫੁੱਟ ਦਾ ਸਰੀਆ ਲੈਂਥ ਲੈ ਕੇ ਨਿਕਲ ਜਾਂਦਾ ਲਾਗੋਂ, ਉਹਨੂੰ ਕੋਈ ਨਹੀਂ ਰੋਕਦਾ। ਦਸ ਸਵਾਰੀਆਂ ਬਹਾ ਕੇ ਮੋਟਰਸਾਈਕਲ ਤੇ ਨਿਕਲ ਜਾਂਦੇ ਆ, ਉਹਨਾਂ ਨੂੰ ਰੋਕਦਾ ਕੋਈ ਨਹੀਂ। ਆਪਾਂ ਤਿੰਨ ਸਵਾਰੀਆਂ ਬਹਾ ਕੇ ਮੋਟਰਸਾਈਕਲ ਤੇ ਨਿਕਲ ਜਾਂਦੇ ਆ। ਗੁਰਦਾਸਪੁਰ ਸ਼ਹਿਰ ਤੋਂ ਤਿੰਨ ਸਵਾਰੀਆਂ ਮੋਟਰਸਾਈਕਲ ਤੇ ਬਹਾ ਕੇ ਨਿਕਲ ਜਾਓ, ਆਪਾਂ ਸਾਰਾ ਸ਼ਹਿਰ ਲੰਘ ਨਹੀਂ ਸਕਦੇ, ਚਲਾਨ ਤੁਹਾਡਾ ਪੱਕਾ।
ਤੇ ਉਸ ਤੋਂ ਬਾਅਦ ਅਸੀਂ ਕੋਈ ਵੀ ਗੱਠ ਲਾਦੇ ਆ ਗੁਰਦਾਸਪੁਰ ਵਿੱਚ, ਆਪਾਂ ਨੂੰ ਟਰੱਕਾਂ ਵਾਲੇ ਘੇਰਨ ਲੱਗ ਪਏ ਵੀ ਤੁਸੀਂ ਸਾਡਾ ਇਹ ਕੰਮ ਕਿਉਂ ਖੋਂਦੇ ਜੇ। ਛੋਟੇ ਹਾਥੀ ਦਾ ਟਰੱਕ ਦਾ ਕੀ ਮੇਲ ਆ? ਛੋਟੇ ਹਾਥੀ ਤੋਂ ਬਾਅਦ ਚਾਰ ਜਾਂ ਪੰਜ ਗੱਠਾਂ ਆ ਜਾਣਗੀਆਂ ਤੇ ਟਰੱਕ ਦੇ ਕਿੰਨੀਆਂ ਗੱਠਾਂ ਆਉਂਦੀਆਂ, ਉਹ ਸਾਨੂੰ ਰੋਕਣ ਡੈ ਪਏ ਆ। ਇੱਕ ਅਸੀਂ ਟੈਕਸ ਭਰਦੇ ਆ ਸਾਲ ਦਾ, ਚਾਲੀ ਤੋਂ ਪੰਜਾਹ ਹਜ਼ਾਰ ਟੈਕਸ ਭਰਦੇ ਆ। ਛੋਟੇ ਹਾਥੀ ਦਾ, ਪਿਕਅਪ ਦਾ ਚਾਲੀ ਤੋਂ ਪੰਜਾਹ ਹਜ਼ਾਰ ਟੈਕਸ ਆ, ਟੈਕਸ ਆ, ਪਾਸਿੰਗ ਆ, ਬੀਮਾ ਵਾ, ਉਹ ਅਸੀਂ ਭਰਦੇ ਆ ਸਾਲ ਦਾ। ਬੱਚੇ ਵੀ ਪਾਲਣੇ ਆ, ਬੱਚਿਆਂ ਦੀ ਫੀਸਾਂ ਵੀ ਦੇਣੀਆਂ, ਗੱਡੀ ਦੀਆਂ ਕਿਸ਼ਤਾਂ ਵੀ ਕੱਢਣੀਆਂ, ਘਰ ਦਾ ਸਾਰਾ ਖਰਚਾ ਵਾ। ਇਹ ਰੇਹੜੀ ਵਾਲਾ ਨਾ ਕੋਈ ਖਰਚਾ ਭਰਦਾ, ਨਾ ਕੋਈ ਟੈਕਸ ਭਰਦਾ, ਨਾ ਕੁਝ ਵੀ ਨਹੀਂ ਹੈਗਾ ਤੇ ਕੋਲ, ਨਾ ਤੇ ਕੋਈ ਲਾਇਸੈਂਸ ਆ, ਨਾ ਤੇ ਕੋਈ ਆਰਸੀ ਆ, ਉਦਾਂ ਹੀ ਲਈ ਫਿਰਦੇ ਆ ਜਵਾਨੇ। ਇਹਨਾਂ ਨੂੰ ਕੋਈ ਰੋਕਦਾ ਨਹੀਂ। ਸਾਡੀ ਸਰਕਾਰ ਕਰੀ ਇਹੋ ਹੀ ਬੇਨਤੀ ਆ ਵੀ ਸਾਡੇ ਵੱਲ ਧਿਆਨ ਦਿੱਤਾ ਜਾਵੇ, ਰੋਜ਼ਗਾਰ ਸਾਨੂੰ ਦਿੱਤਾ ਜਾਵੇ, ਇਹ ਜਗਾੜੂ ਜਿਹੜੀਆਂ ਜਾਂ ਚੋਰੀ ਦੇ ਚਲਾਉਣ ਦੇ ਬੰਦ ਕੀਤੀਆਂ ਜਾਣ।
ਚਾਹੇ ਸਾਨੂੰ ਹੀ।